ਸਰ ਓਘ ਪ੍ਰਯੋਗ ਪ੍ਰਹਾਰਹਿਗੇ, ਰਣ ਰੰਗ ਅਭੀਤ ਬਿਹਾਰਹਿਗੇ, ਰਸ ਸੂਰ ਸਨਾਹਰ ਛੁੱਟ
ਹਾਂ ਸਰ ਸਰ ਰਸ ਪਾਠ ਸਰ
ਸਰ ਸਰ ਸੂਲ ਸਨਾਹਰ ਛੁੱਟਹਿਗੇ, ਦਿਤ ਪੁੱਤਰ ਧਰਾ ਪਰ ਲੁੱਟਹਿਗੇ, ਸਰ ਸ਼ੰਕ ਅਸੰਕਤ ਬਾਹਹਿਗੇ, ਬਿਨ ਭੀਤ ਭਇਆ ਦਲ ਦਾਹਹਿਗੇ।
ਹੂੰ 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 ਭਈਆ ਹੂੰ ਬਿਨ ਭੀਤ ਭਈਆ ਦਲ ਦਾਹੇਂਗੇ ਨਾ ਭਈਆ।
ਭਈਆ ਉੱਤੇ ਅਦਕ ਤਾਂ ਨਹੀਂ, ਉੱਤੇ ਅਦਕ ਤਾਂ ਨਹੀਂ ਬਿਨ ਭੀਤ ਭਈਆ ਦਲ ਦਾਹਹਿਗੇ, ਛਿਤ ਲੁੱਥ ਬਿਲੁੱਥ ਬਿਥਾਰਹਿਗੇ, ਤਰਸਣੈ ਸਮੂਲ ਉਪਾਰਹਿਗੇ, ਨਵ ਨਾਦ ਨਫੀਰਨ ਬਾਜਤ ਭੇ।
ਹੂੰ ਨਰ ਨਹੀਂ ਨਵ।
ਨਵ ਨਵ ਨਾਦ ਨਫੀਰਨ ਬਾਜਤ ਭੇ, ਗਲ ਗੱਜ ਹਠੀ ਰਣ ਰੰਗ ਫਿਰੇ, ਲਗ ਬਾਨ ਸਨਾਹ ਦੁਸਾਰ ਕੱਢੇ, ਸੂ ਤਛਕ ਕੇ ਜਮ ਰੂਪ ਮੱਢੇ।
ਹੂੰ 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 ਜਮ ਨਹੀਂ ਜਨ,
ਜਮ ਜਮ ਲਿਖਿਆ,
ਨੰਨਾ ਬਣਾਇਓ ਜੀ ਇੱਥੇ। ਸੂਅ ਤਛਕ ਕੇ ਜਨ ਰੂਪ ਮਢੇ,
ਨਵੀਆਂ ਪੋਥੀਆਂ ਚ ਬਣਾਉਣਾ ਪੈਣਾ।
ਆ ਮੰਮੇ ਨੰਨੇ ਨੰਨਾ ਬਣਾਉਣਾ ਜੀ ਮਨ ਦੇ ਥਾਂ ਮੰਮੇ ਦੇ ਥਾਂ।
ਸੂ ਸੂ ਤਛਕ ਕੇ ਜਨ ਰੂਪ ਮੱਢੇ, ਬਿਨ ਸੰਕ ਸਨਾਹਰ ਝਾਰਤ ਹੈ, ਰਣਬੀਰ ਨਵੀਰ ਪ੍ਰਚਾਰਤ ਹੈ।
ਹੂੰ ਹਾਂ ਰਣ ਵੀਰਨ ਵੀਰ ਪਚਾਰਤ।
ਵੀਰਨ
ਹਾਂ ਵੀ ਰਣ ਵੀਰ ਨਵੀਰ ਨਹੀਂ ਕਹਿਣਾ।
ਸਰ ਸੁਧ ਸਿਲਾ ਸਿਤ ਛੋਰਤ ਹੈ, ਜੀ ਰੋਸ ਹਲਾ ਹਲ ਘੋਰਤ ਹੈ, ਰਣ ਧੀਰ ਅਯੋਧਨ ਲੁੱਜਤ ਹੈ, ਰਦ ਪੀਸ ਭਲੋ ਕਰ ਜੁਜਤ ਹੈ।
ਹੂੰ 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 ਹਾਂਜੀ
ਭਲੇ
ਭਲੋ ਜੀ ਰਾਧ ਪੀਸ ਭਲੋ ਕਰ ਜੁਜਤ ਹੈ।
ਭਲੋ ਜੁਜਤ ਹੈ।
ਦੰਦਾਂ ਨੂੰ ਪੀਹ ਪੀਹ ਕੇ ਲੜਦੇ ਆ।
ਰਣਦੇਵ ਅਦੇਵ ਨਿਹਾਰਤ ਹੈ, ਜੈ ਸਦ ਨਿਨਦ ਪੁਕਾਰਤ ਹੈ, ਗਣ ਗਿੱਦਨ ਬ੍ਰਿਧ ਰੜੰਤ ਨਭੰ, ਕਿਲਕੰਤ ਸੁਡਾਕਣ ਉੱਚ ਸੁਰੰ, ਭ੍ਰਮ ਛਾੜ ਪਕਾਰਤ ਭੂਤ ਭੂਅੰ, ਰਣ ਰੰਗ ਬਿਹਾਰਤ ਭਰਾਤ ਦੂਅੰ, ਖਰ ਦੂਖਣ ਮਾਰ ਬਿਹਾਏ ਦਏ, ਜੈ ਸਦ ਨਿਨਦ ਬਿਹੱਦ ਭਏ, ਸੁਰ ਫੂਲਨ ਕੀ ਬਰਖਾ ਬਰਖੇ, ਰਣ ਧੀਰ ਅਧੀਰ ਦੋ ਪਰਖੇ।
ਹੂੰ
ਇਤ ਸ੍ਰੀ ਬਚਿੱਤਰ ਨਾਟਕੇ ਰਾਮ ਅਵਤਾਰ ਕਥਾ ਖਰ ਦੂਖਣ ਦਾਈਤ ਬਧ ਹੈ ਦਈਤ ਦਈਤ ਬਧ ਹੈ ਧਿਆਇ ਸਮਾਪਤ ਮਸਤ।
ਹੂੰ
ਅਥ ਸੀਤਾ ਹਰਨ ਕਥਨੰ ਮਨੋਹਰ ਛੰਦ।
ਰਾਵਨ ਨੀਚ ਮਰੀਚ ਹੂੰ ਕੇ ਗ੍ਰਹਿ
ਰਾਵਣ ਨੀਚ ਮਰੀਚ ਹੂੰ ਕੇ ਗ੍ਰਹਿ ਬੀਚ ਗਏ ਬਦ ਬੀਰ ਸੁਨੈ ਹੈ, ਬੀਸੁ ਬਾਹੇ ਹਥਿਆਰ ਗਹੇ ਰਿਸ ਨਾਰ ਮਨੈ ਦਸ।
ਹੂੰ ਵੀ ਗਹੇ ਤੇ ਬੀਸੂ ਬਾਹੇ ਹਥਿਆਰ ਗਹੇ।
ਬੀਸੁ ਬਾਹੇ ਹਥਿਆਰ ਗਹੇ ਰਿਸ ਨਾਰ ਮਨੈ ਦਸ ਸੀਸ ਤੁਨੈ ਹੈ।
ਹਾਂ ਜੀ ਮਾਰ ਪਾਠਕ ਨਾਰ ਰਿਸ ਹੈਂ ਮਾਰ ਪਾਠ ਹੈ ਨਾ, ਰਿਸ ਮਾਰ ਮਨ ਦਸ ਸੀਸ ਧੁਨੈ ਹੈ।
ਨਾਰ ਜੀ ਨਾਰ ਰਿਸ ਮਾਰ ਮਨੈ ਦਸ ਸੀਸ ਧੁਨੈ ਹੈ, ਨਾਕ ਕਟਿਓ ਜਿਨ ਸੂਪ ਨਖਾ ਕਹੈ, ਤਉ ਕਿਹ ਕੋ ਦੁਖ ਦੋਖ ਲੱਗੈ ਹੈ।
ਤੋ ਤਿਹ ਕੋ ਤੋ ਤਿਹ ਕੋ ਦੁਖ ਦੋਖ ਲਗਾਏ ਹੈ।
ਤਉ ਤਿਹ ਕੋ ਦੁਖ ਦੋਖ ਲੱਗੈ ਹੈ।
ਲਗਾਏ ਹੋ ਨਹੀਂ, ਲਗਾਏ ਹੈ ਪਾਠ ਹੈ, ਲਗਾਏ ਹੋ ਨਾ ਜੀ, ਲਗਾਏ ਹੈ ਪਾਠ ਹੈ। ਚਲੋ ਜੀ।
ਰਾਵਲ ਕੋ ਬਨ ਮੈਂ ਪਲਮੋ, ਛਲ ਕੈ ਤਿਹ ਕੀ ਘਰਨੀ ਧਰ ਲਿਆ ਹੈ। ਮਰੀਚ ਬਾਚ ਮਨੋਹਰ ਛੰਦ। ਨਾਥ ਅਨਾਥ ਸਨਾਥ ਕੀਓ ਕਰ।
ਹੈਂ?
ਨਾਥ
ਨਾਥ ਅਨਾਥ ਸਨਾਥ ਕੀਓ
ਨਾਥ ਅਨਾਥ ਸਨਾਥ ਕੀਓ
ਕਰਕੇ ਅਤਮੋਰ ਕਿਰਪਾ ਕਹਿ ਆਏ।
ਭੌਨ ਭੰਡਾਰ ਅਟੀ ਬਿਕੁਟੀ ਪ੍ਰਭ ਆਜ ਸਭੈ ਘਰ ਬਾਰ ਸੁਹਾਏ।
ਪ੍ਰਭ ਤੇ ਭੌਨ ਭੰਡਾਰ ਅਟੀ ਬਿਕਟੀ ਪ੍ਰਭ ਆਜ ਸਭੈ ਘਰ ਬਾਰ ਸੁਹਾਏ।
ਭੌਨ ਭੰਡਾਰ ਅਟੀ ਬਿਕਟੀ ਪ੍ਰਭ ਆਜ ਸਭੈ ਘਰ ਬਾਰ ਸੁਹਾਏ। ਦ્વੈ ਕਰ ਜੋਰ ਕਰੋ ਬਿਨਤੀ, ਸੁਨ ਕੈ ਨਿਰਪਨਾਥ ਬੁਰੋ ਮਤ ਮਾਨੋ। ਸ੍ਰੀ ਰਘੁਬੀਰ ਸਹੀ ਅਵਤਾਰ, ਤਿਨੈ ਤੁਮ ਮਾਨਸ ਕੈ ਨਾ ਪਛਾਨੋ। ਰੋਸ ਭਰਿਓ ਸਭ ਅੰਗ ਜਰਿਓ, ਮੁਖ ਰਤ ਕਰਿਓ ਜੁਗ ਨੈਣ ਤਚਾਏ।